ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਮੁਕੇਰੀਆਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਮੁਕੇਰੀਆਂ ਦੇ ਲਾਗੇ ਪੈਂਦੇ ਹਾਜ਼ੀਪੁਰ ਮੇਨ ਸੜਕ ਦੇ ਉੱਪਰ ਇੱਕ ਗੱਡੀ ਦਰਖਤ ਨਾਲ ਟਕਰਾ ਗਈ ਹੈ, ਜਿਸ ਕਰਕੇ ਦੋ ਜਣਿਆਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ। ਕਾਰ ਦਰਖਤ ਨਾਲ ਇੰਨੀ ਜ਼ੋਰ ਦੀ ਟਕਰਾਈ ਕਿ ਪੂਰੀ ਕਾਰ ਟੁੱਟ ਚੁੱਕੀ ਹੈ। ਹਾਦਸੇ ਦਾ ਕਾਰਨ ਕਾਰ ਚਾਲਕ ਨੂੰ ਦਿਲ ਦਾ ਦੌਰਾ ਪੈਣਾ ਦੱਸਿਆ ਜਾ ਰਿਹਾ ਹੈ। ਇਸ ਦੀ ਜਾਣਕਾਰੀ ਦਿੰਦੇ ਹੋਏ ਮੌਕੇ ਤੇ ਮੌਜੂਦ ਵਿਅਕਤੀ ਨੇ ਦੱਸਿਆ ਕਿ ਹਾਜ਼ੀਪੁਰ ਦੇ ਵੱਲੋਂ ਇਹ ਗੱਡੀ ਆ ਰਹੀ ਸੀ, ਦੇਖਦੇ ਹੀ ਦੇਖਦੇ ਗੱਡੀ ਸਿੱਧਾ ਦਰਖਤ ਨਾਲ ਟਕਰਾ ਗਈ ਹੈ। ਕਾਰ ਦੇ ਵਿੱਚ ਕੁੱਲ ਪੰਜ ਲੋਕ ਸਵਾਰ ਸੀ, ਜਿਸ ਦੇ ਵਿੱਚ ਦੋ ਬੱਚੇ ਵੀ ਸ਼ਾਮਲ ਸੀ। ਦੱਸਿਆ ਜਾ ਰਿਹਾ ਹੈ ਜਿਹਨਾਂ ਦੀ ਮੌਤ ਹੋਈ ਹੈ ਆਪਸ ਦੇ ਵਿੱਚ ਸਗੇ ਭੈਣ ਭਰਾ ਨੇ। ਰਾਹਗੀਰਾਂ ਦੀ ਮਦਦ ਦੇ ਨਾਲ ਕਾਰ ਦੇ ਵਿੱਚ ਫਸੇ ਹੋਏ ਬਾਕੀ ਲੋਕਾਂ ਨੂੰ ਬਾਹਰ ਕੱਢਿਆ ਗਿਆ ਤੇ ਇਸ ਦੇ ਨਾਲ ਹੀ ਮੁਕੇਰੀਆਂ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਕਾਰ ਸਵਾਰ ਦੋ ਵਿਅਕਤੀ ਜੈਸ਼ੇ ਮਹੰਤ ਅਤੇ ਉਸ ਦੀ ਭੈਣ, ਜੋ ਕਿ ਨਿਊ ਕਲੋਨੀ ਮੁਕੇਰੀਆਂ ਦੀ ਦੱਸੀ ਜਾ ਰਹੀ ਹੈ, ਉਸ ਦੀ ਮੌਤ ਹੋ ਚੁੱਕੀ ਹੈ। ਬਾਕੀ ਘਾਇਲਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ, ਜਿਨ੍ਹਾਂ ਨੂੰ ਜਲੰਧਰ ਦੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। Bureau report, the seven News India.
ਹਾਂਜੀ ਸਰ, ਕੀ ਸੀ ਸਾਰਾ ਮਾਮਲਾ ਜੀ?
ਇੱਕ mukerian ਦੀ ਫੈਮਿਲੀ ਸੀ, ਦੁਪਹਿਰੇ ਕਿਸੇ ਧਾਰਮਿਕ ਸਥਾਨ 'ਤੇ ਗਏ ਸੀ। ਉੱਥੋਂ ਜਦੋਂ ਵਾਪਸ ਆਉਣ ਲੱਗੇ ਤਾਂ ਉੱਥੇ ਸ਼ਾਹ ਨਾਲ ਟੱਪੇ ਲਾਈਫ ਕੇਅਰ ਹਸਪੀਟਲ ਲਾਗੇ ਨਾ ਜਿਹੜਾ ਬੰਦਾ ਚਾਲਕ ਸੀਗਾ ਜੈਸ਼, ਇਹਨੂੰ ਜਾਂ ਤਾਂ ਕੋਈ ਅਟੈਕ ਵਗੈਰਾ ਆ ਗਿਆ, ਉਸ ਨਾਲ ਗੱਡੀ ਜਿਹੜੀ ਬੇਕਾਬੂ ਹੋ ਗਈ। ਮੌਕੇ 'ਤੇ ਦੋਨੇ ਭੈਣ ਭਰਾ ਅੱਗੇ ਬੈਠੇ, ਦੋਨੇ ਡੈਥ ਹੋ ਗਈ ਹੈ। ਇਹਨਾਂ ਦੇ ਟੋਟਲ ਛੇ ਸੀਗੇ, ਛੇ ਛੇਆਂ ਚੋਂ ਚਾਰ ਜਿਹੜੇ ਜ਼ਖਮੀ ਹੈਗੇ, ਉਹ ਡੀਐਮਸੀ ਲੁਧਿਆਣਾ ਰੈਫਰ ਕਰਤਾ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਅਸੀਂ ਬਣਦੀ ਕਾਰਵਾਈ ਕਰ ਰਹੇ, ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ।
ਅੱਜ ਮੇਰੀ ਵਾਰਡ ਦੇ ਵਿੱਚ ਲੰਬੀ ਗਲੀ ਮੁਕੇਰੀਆ ਵਿੱਚ ਜੈਸ਼ ਮੰਦ, ਜੋ ਕਿ ਦਸ ਕਲੈਕਸ਼ਨ ਦੀ ਸ਼ੌਪ ਦੁਕਾਨ ਦੇ ਨਾਂ ਦੇ ਉੱਪਰ ਆਪਣੀ ਦੁਕਾਨ ਚਲਾ ਰਿਹਾ ਸੀ, ਅੱਜ ਉਹ ਆਪਣੇ ਪੂਰੇ ਪਰਿਵਾਰ ਦੇ ਨਾਲ, ਆਪਣੀ ਭੈਣ, ਆਪਣੀ ਮਾਤਾ, ਆਪਣੀ ਭੂਆ ਦੇ ਨਾਲ ਬ- ਗਗਨ ਦੇ ਟਿੱਲੇ ਸੌੜੇ ਵਿਖੇ ਜ- ਮੱਥਾ ਟੇਕ ਕੇ ਆ ਰਹੇ ਸੀ। ਤਲਵਾੜੇ ਰੋਡ ਵਿਖੇ ਬੁੱਢੇਵਾਲ ਦੇ ਮੋੜ ਦੇ ਕੋਲ ਅਚਾਨਕ ਕਾਰ ਬੇਕਾਬੂ ਹੋ ਗਈ ਔਰ ਲਾਗੇ ਖੜੇ ਜਾਮਨ ਦੇ ਬੂਟੇ ਦੇ ਵਿੱਚ ਜਾ ਟਕਰਾਈ, ਜਿਸ ਦੇ ਵਿੱਚ ਗੱਡੀ ਦੇ ਵਿੱਚ ਮੋਹਰੇ ਜੈਸ਼ਮੰਤ ਚਲਾ ਰਿਹਾ ਸੀ, ਨਾਲ ਮੋਹਰਲੀ ਸੀਟ ਤੇ ਉਹਦੀ ਭੈਣ ਬੈਠੀ ਸੀ। ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਜਿਹੜੇ ਚਾਰ ਹੋਰ ਸੀ ਉਹਨਾਂ ਦੇ ਨਾਲ, ਉਹ ਜ਼ਖਮੀ ਹੋ ਗਏ, ਜਿਸ 'ਚ ਉਹਨਾਂ ਦੀ ਮਾਤਾ, ਭੂਆ, ਉਹਨਾਂ ਦੀ ਭਾਂਜੀ, ਇਹ ਸਾਰੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਉਹ ਲੁਧਿਆਣਾ ਡੀਐਮਸੀ ਰੈਫਰ ਕਰਤਾ। ਮੌਕੇ ਤੇ ਦੋਨੇ ਭੈਣ ਭਰਾਵਾਂ ਦੀ ਮੌਤ ਹੋ ਗਈ।